2011 ਦੇ ਵਿੱਚ ਵੀ ਇਹ ਬੰਦੇ ਨੇ ਘੁਟਾਲਾ ਕੀਤਾ ਸੀਗਾ, ਪਰ ਬੈਂਕ ਨੇ ਬਦਲੀ ਕਰਕੇ ਜਿਹੜਾ ਸੀਗਾ ਸਾਰਤਾ। ਸਟੇਟ ਬੈਂਕ ਆਫ ਇੰਡੀਆ ਦੇ ਜਿਹੜੇ ਵੱਡੇ ਅਧਿਕਾਰੀ ਆ, ਉਹ ਵੀ ਇਹਦੇ 'ਚ ਕਿਤੇ ਨਾ ਕਿਤੇ ਸ਼ਾਮਲ ਆ। ਉਹਨਾਂ ਦੀ ਪੜਤਾਲ ਕਰਕੇ ਵੀ ਜਿਹੜਾ ਹੈਗਾ ਉਹਨਾਂ ਤੇ ਵੀ ਜਿਹੜੀ ਬਣਦੀ ਉਹਨਾਂ ਨੂੰ ਕਾਰਵਾਈ ਬਣਦੀ, ਉਹਨਾਂ ਤੇ ਸਜ਼ਾ ਮਿਲਣੀ ਚਾਹੀਦੀ ਆ। ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਟੇਟ ਬੈਂਕ ਆਫ ਇੰਡੀਆ the Sadiq branch ਆ, ਇਹਦੇ 'ਚ ਇੱਕ ਬਹੁਤ ਕਰੋੜੀ ਘੁਟਾਲਾ ਜਿਹੜਾ ਹੋਇਆ। ਦਰਜਨਾਂ ਪਿੰਡ, ਸਾਡਾ ਸਾਦਿਕ ਕਸਬਾ, ਲੋਕਾਂ ਨੇ ਆਪਣੀ ਬੜੀ ਮਿਹਨਤ ਨਾਲ, ਜਿਹਨੂੰ ਕਹਿੰਦੇ ਕਿ ਪਾਈ ਪਾਈ ਜੋੜ ਕੇ ਜਿਹੜੀ ਉਹਨਾਂ ਦੀ ਜਮ੍ਹਾਂ ਪੂੰਜੀ ਸੀਗੀ, ਬਹੁਤ ਸਾਰੇ ਮਜ਼ਦੂਰ ਪਰਿਵਾਰ ਆ, ਛੋਟੇ ਕਿਸਾਨ ਆ, ਈਵਨ ਕਿ ਹੋਰ ਵੀ ਬਹੁਤ ਸਾਰੇ ਲੋਕ, ਬਹੁਤ ਸਾਰੇ ਵਪਾਰੀਆਂ ਦਾ ਇੱਥੇ ਪੈਸੇ ਪਏ ਸੀ। ਪਰ ਹੁਣ ਪਤਾ ਲੱਗਾ ਕਿ ਉਹ ਕਰੋੜਾਂ ਰੁਪਈਏ, ਬਹੁਤ ਕਰੋੜੀ ਘੁਟਾਲਾ ਇਹ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਲੈ ਕੇ ਫਰਾਰ ਹੋ ਗਿਆ। ਜੇ ਕੋਈ ਲਿਮਟ ਤਾਰਨ ਆਉਂਦਾ ਸੀ, ਉਹਦੀ ਲਿਮਟ ਤਰਦੀ ਨਹੀਂ ਸੀ, ਉਹ ਆਪਣੀ ਜੇਬ 'ਚ ਪਾ ਲੈਂਦਾ ਸੀ। ਜਿਹੜੀ FD ਸੀ ਉਹ ਵੀ ਕਾਗਜ਼ਾਂ 'ਚ ਉਹਨੇ ਇੱਕ ਝੂਠੇ ਮਤਲਬ ਕਾਗਜ਼ ਬਣਾਏ ਸੀਗੇ, ਉਹ ਬਣਾ ਕੇ ਉਹਨਾਂ ਨੂੰ ਦੇ ਦਿੰਦਾ ਸੀਗਾ। ਤੇ ਉਹ ਅੱਜ ਜਦੋਂ ਬੈਂਕ 'ਚ ਆਉਂਦੇ ਹੈਗੇ ਆ ਤੇ ਬੈਂਕ ਵਾਲੇ ਉਹਨਾਂ ਨੂੰ ਕਹਿ ਰਹੇ ਕਿ ਫੇਕ ਆ, ਇਹ FD ਹੋਈ ਨਹੀਂ। ਯਾਨੀ ਇਹ ਕਰੋੜਾਂ ਰੁਪਈਆ ਲੋਕਾਂ ਦੀਆਂ FDਆਂ ਦਾ, ਕੋਈ ਮਿਊਚੁਅਲ ਫੰਡ ਦਾ, ਕਿਸੇ ਵੀ ਤਰ੍ਹਾਂ ਦੇ ਲੋਕਾਂ ਨੇ ਇੱਥੇ ਪੈਸੇ ਜਿਹੜੇ ਲਾਏ ਜਾਂ ਕਿਸੇ ਨੇ ਬੀਮੇ ਦੀ ਕਿਸ਼ਤ ਤਾਰੀ, ਉਹ ਸਾਰੇ ਅੱਜ ਕਰੋੜਾਂ ਰੁਪਏ ਲੈ ਕੇ ਉਹ ਜਿਹੜਾ ਮੁਲਾਜ਼ਮ ਦੌੜ ਗਿਆ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਕੱਲ੍ਹ ਦਾ ਇੱਥੇ ਦਿਨ ਰਾਤ ਦਾ ਧਰਨਾ ਲਾਇਆ ਹੋਇਆ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਕੱਲਾ ਇਹ ਨਹੀਂ ਕਿ ਉੱਤੇ ਪਰਚਾ ਦਰਜ ਕਰਤਾ, ਜਿਹੜੇ ਲੋਕਾਂ ਦੇ ਪੈਸੇ ਨੱਪੇ ਆ ਇਸ ਬੈਂਕ ਮੁਲਾਜ਼ਮ ਨੇ, ਉਹਦੀ ਇੱਕ ਇੱਕ ਪਾਈ ਜਿਹੜੀ ਆ ਲੋਕਾਂ ਨੂੰ ਵਾਪਸ ਮਿਲਣੀ ਚਾਹੀਦੀ ਆ, ਸਮੇਤ ਵਿਆਜ। ਜਦ ਤੱਕ ਇਹ ਨਹੀਂ ਹੁੰਦਾਗਾ, ਅਸੀਂ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਾਂਗੇ। ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਕਿਸਾਨ ਨੇ ਲਿਮਟ ਤਾਰਤੀ, ਹੁਣ ਜੇ ਉਹਦੀ ਲਿਮਟ ਨਹੀਂ ਤਰੀ, ਉਹਨੂੰ ਜਿਹੜਾ ਵਿਆਜ ਪੈ ਰਿਹਾ ਜਾਂ ਕੋਈ ਡਿਫਾਲਟਰ ਹੋ ਗਿਆ, ਇਹ ਸਾਰੀ ਜ਼ਿੰਮੇਵਾਰੀ ਹੁਣ ਬੈਂਕ ਦੀ ਆ ਕਿ ਉਹਦੀ ਲਿਮਟ ਵੀ ਤਾਰੇ, ਉਹਦਾ ਵਿਆਜ ਵੀ ਜਿਹੜਾ ਹੈਗਾ ਉਹ ਦੇਵੇ। ਜੇ ਕਿਸੇ ਨੇ FD ਕਰਾਈ ਸੀ, ਜਿਹੜਾ ਉਹਦੇ ਤੇ ਵਿਆਜ ਬਣਦਾ ਸੀ, FD ਦੀ ਕੁੱਲ ਰਕਮ ਵਿਆਜ ਸਮੇਤ, ਉਹ ਪੂਰੀ ਲੋਕਾਂ ਨੂੰ ਭਰਪਾਈ ਹੋਵੇ, ਨਾ ਕਿ ਇਹ ਨਾ ਕਿਹਾ ਜਾਵੇ ਕਿ ਇੰਨੇ ਪੈਸੇ ਸੀ, ਇੰਨੇ ਲੈ ਲਓ। ਜੇ ਇਸ ਤਰ੍ਹਾਂ ਹੋਊਗਾ, ਅਸੀਂ ਇਹ ਗੱਲ ਬਿਲਕੁਲ ਨਹੀਂ ਮੰਨੀ ਗੀ। ਅਸੀਂ ਅਜੇ ਕੱਲ੍ਹ ਸੰਘਰਸ਼ ਦੀ ਸ਼ੁਰੂਆਤ ਕੀਤੀ ਆ। ਜੇਕਰ ਇਹ ਮਾਮਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਜਿਹੜਾ ਹੈਗਾ ਅੱਜ ਬੈਂਕ ਦੇ ਜਿਹੜੇ ਹੈਗੇ ਉੱਪਰਲੇ ਅਧਿਕਾਰੀ ਆਏ ਆ ਗੱਲਬਾਤ ਕਰਨ ਲਈ, ਰਾਤ ਦਾ ਸਾਡੇ ਨਾਲ ਸੰਪਰਕ ਕਰ ਰਹੇ ਹੈਗੇ ਆ, ਠੀਕ ਆ। ਪਹਿਲਾਂ ਤਾਂ ਅਸੀਂ ਗੱਲ ਕਰਨ ਨੂੰ ਤਿਆਰ ਹੀ ਨਹੀਂ ਸੀਗੇ ਕਿ ਯਾਰ ਇਹ ਐਡਾ ਮਾਮਲਾ, ਐਡਾ ਬਹੁ ਕਰੋੜੀ ਘੁਟਾਲਾ ਹੈਗਾ ਤੇ ਗੱਲ ਤੁਹਾਡੇ ਨਾਲ ਕੀ ਕਰਨੀ ਆ, ਤੁਸੀਂ ਮਤਲਬ ਜਿਹੜਾ ਹੈਗਾ ਲੋਕਾਂ ਦਾ ਪੈਸਾ ਜਿਹੜਾ ਵਾਪਸ ਦਿਓ। ਪਰ ਉਹ ਕਹਿੰਦੇ ਕਿ ਅਸੀਂ ਇਹਦਾ ਪੈਸਾ ਜਿਹੜਾ ਹੈਗਾ ਇਹਦੇ, ਤੁਸੀਂ ਸਾਡੀ ਗੱਲ ਸੁਣ ਲਓ ਇੱਕ ਵਾਰੀ, ਗੱਲ ਅਸੀਂ ਜਿਹੜੀ ਹੈਗੀ ਜ਼ਰੂਰ ਸੁਣਾਂਗੇ। ਪਰ ਇੱਕ ਗੱਲ ਮੈਂ ਤੁਹਾਡੇ ਧਿਆਨ 'ਚ ਲਿਆਦਾ ਕਿ 2011 ਦੇ ਵਿੱਚ ਵੀ ਇਹ ਬੰਦੇ ਨੇ ਘੁਟਾਲਾ ਕੀਤਾ ਸੀਗਾ, ਪਰ ਬੈਂਕ ਨੇ ਬਦਲੀ ਕਰਕੇ ਜਿਹੜਾ ਸੀਗਾ ਸਾਰਤਾ। ਉਸ ਤੋਂ ਬਾਅਦ ਉਹਦੇ ਤੇ ਕੋਈ ਕਾਰਵਾਈ ਜਿਹੜੀ ਸੀ ਉਹਨੇ ਨਹੀਂ ਕੀਤੀ ਗਈ। ਇਸੇ ਤਰ੍ਹਾਂ ਇਹ ਹੈਗਾ ਕਿ ਕੋਈ ਕਲੈਰੀਕਲ ਸਟਾਫ ਦਾ ਬੰਦਾ ਇੱਕ ਬੈਂਕ ਦੇ ਵਿੱਚ 5 ਸਾਲ ਤੱਕ ਰਹਿ ਸਕਦਾ ਹੈਗਾ, ਪਰ ਇਹਨੇ ਕਿਉਂਕਿ ਸਟੇਟ ਬੈਂਕ ਆਫ ਪਟਿਆਲਾ ਦੇ ਨਾਲ ਮਰਜ ਹੋ ਗਿਆ ਸੀਗਾ, ਇਸ ਕਰਕੇ ਉਹ ਪਿਛਲੇ 5 ਸਾਲ ਜ਼ੀਰੋ ਮੰਨ ਕੇ 5 ਸਾਲ ਫੇਰ ਇੱਥੇ ਜਿਹੜੇ ਲਾ ਗਿਆ। ਉਸ ਤੋਂ ਵੀ ਵੱਧ ਇੱਕ ਇਹ ਦੇਖੋ ਕਿ ਉੱਪਰਲੇ ਅਧਿਕਾਰੀਆਂ ਦੀ ਕਿਵੇਂ ਮਿਲੀ ਭੁਗਤ ਆ ਕਿ ਇਹਦੀ ਕਾਗਜ਼ਾਂ 'ਚ ਬਦਲੀ ਹੋਈ ਵੀ ਆ, ਕਾਗਜ਼ਾਂ 'ਚ ਡਿਊਟੀ ਫਰੀਦਕੋਟ ਕਰ ਰਿਹਾ ਤੇ ਪੈਸੇ ਸਾਦਿਕ ਬ੍ਰਾਂਚ 'ਚ ਬੈਠਾ ਜਿਹੜਾ ਲੋਕਾਂ ਦੇ ਉਹ ਕਰੋੜਾਂ ਰੁਪਏ ਉਹ ਨੱਪੀ ਗਿਆ। ਇਹਦਾ ਮਤਲਬ ਆ ਕਿ ਇਹ ਮਾਮਲਾ ਜਿਹੜਾ ਹੈਗਾ ਉਹ ਸਿਰਫ ਤੇ ਸਿਰਫ ਇੱਕ ਮੁਲਾਜ਼ਮ ਦੀ ਠੱਗੀ ਦਾ ਨਹੀਂ ਹੈਗਾ। ਸਟੇਟ ਬੈਂਕ ਆਫ ਇੰਡੀਆ ਦੇ ਜਿਹੜੇ ਵੱਡੇ ਅਧਿਕਾਰੀ ਆ, ਉਹ ਵੀ ਇਹਦੇ 'ਚ ਕਿਤੇ ਨਾ ਕਿਤੇ ਸ਼ਾਮਲ ਆ। ਉਹਨਾਂ ਦੀ ਪੜਤਾਲ ਕਰਕੇ ਵੀ ਜਿਹੜਾ ਹੈਗਾ ਉਹਨਾਂ ਤੇ ਵੀ ਜਿਹੜੀ ਬਣਦੀ ਉਹਨਾਂ ਨੂੰ ਕਾਰਵਾਈ ਬਣਦੀ, ਉਹਨਾਂ ਤੇ ਸਜ਼ਾ ਮਿਲਣੀ ਚਾਹੀਦੀ ਆ ਤੇ ਲੋਕਾਂ ਦੀ ਪਾਈ ਪਾਈ ਜਿਹੜੀ ਆ ਵਾਪਸ ਹੋਣੀ ਚਾਹੀਦੀ ਆ। ਕੱਲ੍ਹ ਕਿੰਨੇ ਬਜ਼ੁਰਗ, ਕਿੰਨੀਆਂ ਬੀਬੀਆਂ ਇੱਥੇ ਆ ਕੇ ਬੇਹੋਸ਼ ਹੋਏ, ਕਈਆਂ ਨੂੰ ਹਸਪਤਾਲ ਲਿਜਾਣਾ ਪਿਆ। ਬਹੁਤ ਸਾਰੇ ਇਸ ਤਰ੍ਹਾਂ ਦੇ ਛੋਟੇ ਦਰਮਿਆਨੇ ਕਿਸਾਨ ਸੀ, ਮਜ਼ਦੂਰ ਪਰਿਵਾਰ ਸੀ, ਜਿਨ੍ਹਾਂ ਨੇ ਬੜੀ ਮੁਸ਼ਕਲ ਨਾਲ ਪਾਈ ਪਾਈ ਜਾਂ ਕਿਸੇ ਨੇ ਆਪਦਾ ਕੋਈ ਸਮਾਨ ਵੇਚਿਆ ਹੋਇਆ ਸੀਗਾ, ਉਹ ਸਾਰੇ ਇੱਥੇ ਜਮ੍ਹਾਂ ਕਰਾਏ ਤੇ ਉਹਨੂੰ ਲੱਗਾ ਕਿ ਸਾਡੀ ਸਾਰੀ ਜਿਹੜੀ ਪੂੰਜੀ ਆ ਉਹ ਰੁੜ੍ਹ ਗਈ ਆ, ਜਿਸ ਕਰਕੇ ਲੋਕਾਂ ਦੇ ਬੜੇ ਗਹਿਰੇ ਮਾਨਸਿਕ ਸਦਮੇ ਦੇ ਵਿੱਚ ਆ। ਸੈਂਕੜੇ ਲੋਕ, ਦਰਜਨਾਂ ਪਿੰਡ ਤੇ ਬਹੁਤ ਕਰੋੜੀ ਇਹ ਘੁਟਾਲਾ ਹੈਗਾ। ਜੇ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਲੋਕਾਂ ਦੇ ਪੈਸੇ ਵਾਪਸ ਦੇਣ ਦੀ ਗਰੰਟੀ ਨਹੀਂ ਹੁੰਦੀਗੀ ਤੇ ਸਾਡਾ ਸੰਘਰਸ਼ ਲੋਕਾਂ ਦੇ ਜਿਹੜਾ ਇਹ ਉਹਨਾਂ ਦਾ ਹੱਕ ਮਾਰਿਆ ਗਿਆ, ਉਹ ਵਾਪਸ ਦਿਵਾਉਣ ਤੱਕ ਜਿਹੜਾ ਹਰ ਹਾਲਤ ਦੇ ਵਿੱਚ ਆ ਉਹ ਜਾਰੀ ਰਹੂਗਾ। ਇੰਨੀਆਂ ਬੇਨਤੀਆਂ ਦੇ ਨਾਲ ਕਿ ਸਾਡਾ ਧਰਨਾ ਇਸੇ ਤਰ੍ਹਾਂ ਜਾਰੀ ਆ। ਜਿਹੜੇ ਆਲੇ ਦੁਆਲੇ ਵੀ ਸਾਥੀ ਉਹਨਾਂ ਨੂੰ ਹੈਗਾ ਕਿ ਇੱਥੇ ਬੈਠੋ, ਅਧਿਕਾਰੀ ਗੱਲਬਾਤ ਕਰਨ ਆਏ ਆ, ਗੱਲਬਾਤ ਸੁਣ ਕੇ ਦੱਸਦੇ ਆ ਉਹ ਕੀ ਕਹਿੰਦੇ ਹੈਗੇ ਆ, ਕਿਸ ਤਰ੍ਹਾਂ ਦੀ ਅਗਲੀ ਰੂਪਰੇਖਾ ਹੋਊਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀਓ, ਜਿਹੜੀ ਗੱਲ ਪਹਿਲਾਂ ਬਾਈ ਰਜਿੰਦਰ ਕਿੰਗਰਾ ਤੇ ਨੌ ਨਿਹਾਲ ਸਿੰਘ ਹੋਰਾਂ ਨੇ ਕਹੀ ਆ, ਪਹਿਲਾਂ ਤਾਂ ਮੈਂ ਤੁਹਾਨੂੰ ਪੜ੍ਹ ਕੇ ਬਾਅਦ ਚ ਦੱਸਦਾ। ਇਹ ਲੈਟਰ ਪੈਡ ਜਿਹੜਾ ਬੈਂਕ ਦਾ ਕੀ ਕੀ ਲਿਖ ਕੇ ਦਿੱਤਾ, ਥੱਲੇ ਰੀਜਨਲ ਮੈਨੇਜਰ, ਠੀਕ ਆ, ਉਹਦੇ ਸਾਈਨ ਆ, ਬੈਂਕ ਦੀ ਜਿਹੜੀ ਮੋਹਰ ਆ, ਪਹਿਲਾਂ ਪਲੇਨ ਪੇਜ ਤੇ ਜਿਹੜੇ ਲਿਖ ਕੇ ਦਿੰਦੇ ਸੀ ਉਹ। ਇਹਦੇ 'ਚ ਜਿਹੜੀਆਂ ਚਾਰ ਗੱਲਾਂ ਨੇ, ਪੰਜ, ਮੈਂ ਸਾਰਾ ਹੀ ਪੜ੍ਹ ਦਿੰਨਾ। ਭਾਰਤੀ ਸਟੇਟ ਬੈਂਕ ਬ੍ਰਾਂਚ ਸਾਦਿਕ ਜ਼ਿਲ੍ਹਾ ਫਰੀਦਕੋਟ ਵਿੱਚ ਜੋ ਪਿਛਲੇ ਦਿਨੀਂ ਇੱਕ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈ, ਉਸ ਵਿੱਚ ਅਸੀਂ ਆਪ ਜੀ ਨੂੰ ਹੇਠ ਲਿਖੇ ਅਨੁਸਾਰ ਯਕੀਨ ਦਿਵਾਉਂਦੇ ਹਾਂ। 1 ਨੰਬਰ, FD ਦੀ ਪੇਮੈਂਟ ਵਿਆਜ ਸਮੇਤ ਜਿਸ ਦਿਨ ਤੋਂ FD ਦੀ ਰਸੀਦ ਜਾਰੀ ਹੋਈ ਆ, ਉਸ ਦਿਨ ਤੋਂ ਬਣਦਾ ਭੁਗਤਾਨ ਕੀਤਾ ਜਾਵੇਗਾ।
ਦੂਸਰਾ, ਖੇਤੀਬਾੜੀ ਦੀਆਂ ਲਿਮਟਾਂ ਜਿਨ੍ਹਾਂ ਵਿੱਚ ਪੈਸਾ ਜਮ੍ਹਾਂ ਹੋਣ ਵਿੱਚ ਧੋਖਾਧੜੀ ਹੋਈ ਹੈ, ਪੈਸੇ ਜਮ੍ਹਾਂ ਹੋਣ ਦੀ ਰਸੀਦ ਦੀ ਮਿਤੀ ਤੋਂ ਬਣਦਾ ਮੂਲ ਅਤੇ ਭੁਗਤਾਨ ਕੀਤਾ ਜਾਵੇਗਾ। ਤੀਜਾ, ਮਿਊਚੁਅਲ ਫੰਡ ਅਤੇ SBI life payment ਦਾ ਭੁਗਤਾਨ ਮੂਲ ਰਸੀਦ ਦੇ ਆਧਾਰ ਤੇ ਕੀਤਾ ਜਾਵੇਗਾ। ਸਾਰੇ ਗਾਹਕਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਟੇਟ ਬੈਂਕ ਆਫ ਇੰਡੀਆ ਮੁਸ਼ਕਲ ਦੀ ਇਸ ਘੜੀ ਵਿੱਚ ਤੁਹਾਡੇ ਨਾਲ ਖੜ੍ਹਾ ਹੈ ਅਤੇ ਤੁਹਾਡੇ ਹੱਕਾਂ ਦੀ ਰਾਖੀ ਲਈ ਵਚਨਬੱਧ ਹੈ। ਅਸੀਂ ਇਸ ਘੁਟਾਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸਾਨੂੰ ਇਸ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ। ਸਾਰੇ ਪੀੜਤ ਲੋਕਾਂ ਤੋਂ ਮਿਲੀਆਂ ਦਰਖਾਸਤਾਂ ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਪੜਤਾਲ ਦਾ ਕੰਮ ਬਹੁਤ ਤੇਜ਼ੀ ਨਾਲ ਕੀਤਾ ਜਾਵੇਗਾ ਤੇ ਜੈਨੂਅਨ ਕੇਸਾਂ ਦੀ ਪੇਮੈਂਟ 18/8/2025 ਤੋਂ ਸ਼ੁਰੂ ਕਰ ਦਿੱਤੀ ਜਾਵੇਗੀ। ਪੂਰੀ ਉਮੀਦ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਹੀ ਕੇਸਾਂ ਦਾ ਭੁਗਤਾਨ 90 ਦਿਨਾਂ ਦੇ ਅੰਦਰ ਅੰਦਰ ਮੁਕੰਮਲ ਜਿਹੜਾ ਕਰ ਦਿੱਤਾ ਜਾਊਗਾ। ਇਹਦੇ 'ਚ ਦੋ ਗੱਲਾਂ ਜਿਹੜੀਆਂ ਮੈਂ ਹੋਰ ਐਡ ਕਰਨੀਆਂ ਚਾਹੁੰਦਾ। ਇੱਕ ਤਾਂ ਉਹਨਾਂ ਨੇ 1 ਸਾਲ ਦੀ ਜਿਹੜੀ CCTV footage ਹੈਗੀ ਆ, ਉਹ ਉਹਨਾਂ ਨੇ ਜਿਹੜੀ ਹੈਗੀ ਆ ਸੇਵ ਕਰ ਲਈ ਆ। ਪਹਿਲੇ ਸਾਰੇ ਬੈਂਕ ਮੁਲਾਜ਼ਮ ਜਿਹੜੇ ਆ ਬਦਲਤੇ ਆ, ਠੀਕ ਆ, ਵੀ ਕੌਣ ਕੌਣ ਸ਼ਾਮਲ ਹੋਊਗਾ, ਜਿਹੜਾ ਕੋਈ ਪਹਿਲਾਂ ਸ਼ਾਮਲ ਹੋਇਆ ਉਹਨੇ ਪੜਤਾਲ 'ਚ ਅੜਿੱਕਾ ਬਣਨਾ। ਵੀ 1 ਸਾਲ ਦੀ CCTV footage, ਕੋਈ ਇਹ ਕਵੇ ਵੀ ਮੈਂ ਤਾਂ ਬੈਂਕ 'ਚ ਆਇਆ ਸੀ, ਵੀ 1 ਸਾਲ ਦੇ ਵਿੱਚ ਉਹਦੀ ਕਿਤੇ ਵੀ ਵੀਡੀਓ ਫੋਟੋ ਤਾਂ ਆਉਂਦੀ ਹੋਊਗੀ, ਠੀਕ ਆ। ਵੀ ਇੱਕ ਤਾਂ 1 ਸਾਲ ਦੀ ਫੁਟੇਜ ਜਿਹੜੀ ਉਹਨਾਂ ਨੇ ਉਹ ਜਿਹੜੀ ਹੈਗੀ ਆ ਉਹ ਸੇਵ ਕਰ ਲਈ ਆ। ਦੂਸਰਾ, ਕਈਆਂ ਨੇ ਜਿਵੇਂ ਕੱਲ੍ਹ ਸੀਗਾ ਕਿ FD ਦੇ ਕਾਗਜ਼ ਸੀਗੇ ਜਾਂ ਪੈਸੇ ਜਮ੍ਹਾਂ ਸੀ, ਥੱਲੇ ਉੱਤੇ ਲਿਖਿਆ ਸੀ ਫੇਕ, ਉਹ ਬੈਂਕ ਦੀ ਭਾਸ਼ਾ 'ਚ ਫੇਕ ਆ। ਬੈਂਕ ਅਧਿਕਾਰੀ ਕਹਿ ਰਿਹਾ ਕਿ ਜਿਹੜਾ ਇਹ ਧੋਖਾ ਹੋਇਆ, ਇਹ ਬੈਂਕ ਨਾਲ ਹੋਇਆ, ਗਾਹਕ ਨਾਲ ਨਹੀਂ ਹੋਇਆ। ਗਾਹਕ ਦਾ ਪੈਸਾ ਬੈਂਕ ਨੂੰ ਆ ਗਿਆ, ਇਸ ਕਰਕੇ ਗਾਹਕ ਨੂੰ ਬੈਂਕ ਨੇ ਪੈਸਾ ਸਮੇਤ ਵਿਆਜ ਜਿਹੜਾ ਵਾਪਸ ਕਰਨਾ, ਉਹਦੇ ਨਾਲ ਕਿਵੇਂ ਨਜਿੱਠਣਾ ਕਿਵੇਂ ਨਹੀਂ, ਇਹ ਉਹਨਾਂ ਦੀ ਸਿਰਦਰਦੀ ਆ। ਫਿਰ ਉਹਨਾਂ ਨੇ ਕਿਹਾ ਸੀ ਕਿ ਜਿਵੇਂ ਕੋਈ ਬਹੁਤ ਕਰੋੜੀ ਘੁਟਾਲਾ ਹੋਵੇ ਚ CBI ਵਰਗੀ ਜਾਂਚ ਹੁੰਦੀ ਆ, ਉਹਦੇ 'ਚ ਅਸੀਂ ਕਿਹਾ ਵੀ ਐ ਨਹੀਂ ਕਿ ਡਿਲੇ ਹੋਵੇ, ਵੀ ਇਸ ਗੱਲ ਦਾ ਬਹਾਨਾ ਨਹੀਂ ਆ। ਲਿਖਤੀ ਤਰੀਕ ਤੇ ਇਹ ਸੀਗਾ ਕਿ 15 ਅਗਸਤ ਸੀਗਾ, 15 ਦੀ ਛੁੱਟੀ, ਉਹ ਕਹਿੰਦੇ ਛੁੱਟੀ ਤਾਂ ਫਿਰ 16 17 ਦੀ ਵੀ ਆ। ਅਸੀਂ ਕਿਹਾ ਵੀ ਇੱਕ ਦਿਨ ਵੀ ਜੇ ਡਿਲੇ ਹੁੰਦਾ ਤਾਂ ਇਹ ਫਿਰ ਇੱਥੇ ਰੌਲਾ ਰੱਪਾ ਵਧਣਾ, ਇਸ ਕਰਕੇ ਉਹ ਤਰੀਕ ਦਿਓ ਜਿਹਦੇ ਤੋਂ ਲੋਕਾਂ ਨੂੰ ਪੈਸੇ ਵਾਪਸ ਹੋਣੇ ਜਿਹੜੇ ਹੈਗੇ ਆ ਉਹ ਸ਼ੁਰੂ ਹੋ ਜਾਣ। ਇਹ ਲਿਖਤੀ ਦਿੱਤਾ, ਉਹ ਮੈਂ ਉਹਨਾਂ ਬੈਂਕ ਅਧਿਕਾਰੀ ਜਿਹੜੇ ਆ ਕੇ ਆ ਉਹਨਾਂ ਨੂੰ ਮਾੜਾ ਰਜਿੰਦਰ ਕਿ ਉਹ ਆ ਕੇ ਵੀ ਜਿਹੜੀ ਗੱਲ ਆਪਣੇ ਸਾਹਮਣੇ ਜਿਹੜੀ ਉਹ ਰੱਖਣਗੇ। ਉਸ ਤੋਂ ਅਗਲੀ ਗੱਲ, ਕਈ ਵਾਰੀ ਕੀ ਹੁੰਦਾ ਕਿ ਜਦੋਂ ਮਤਲਬ ਪੈਸੇ ਮਿਲਣੇ ਸ਼ੁਰੂ ਹੋਣੇ ਆ, ਹਫ਼ਤੇ ਬਾਅਦ ਉਹਨਾਂ ਨੇ ਪ੍ਰੋਗਰੈਸ ਰਿਪੋਰਟ ਜਿਹੜੀ ਹੈਗੀ ਆ ਉਹ ਦੇਣੀ ਆ। ਕੱਲ ਜਦੋਂ ਕਿਰਤੀ ਕਿਸਾਨ ਯੂਨੀਅਨ ਨੂੰ ਪਤਾ ਲੱਗਾ, ਆਪਾਂ ਦਿਨ ਰਾਤ ਦਾ ਧਰਨਾ ਸ਼ੁਰੂ ਕੀਤਾ। ਲੱਖੋਵਾਲ ਵਾਲੇ ਸਾਥੀ ਵੀ ਆ ਗਏ, ਬੀਕੇਯੂ ਕਾਦੀਆਂ ਵਾਲੇ ਸਾਥੀ ਵੀ ਜਿਹੜੇ ਆ ਗਏ, ਹਨਾ, ਤੋ ਨੌਜਵਾਨ ਭਾਰਤ ਸਭਾ ਵੀ ਰਾਤ ਦੀ ਇੱਥੇ ਆ। ਤੋ ਇਹ ਸਾਰਾ ਮਾਮਲਾ ਜਿਹੜਾ ਆਪਾਂ ਆਪਣੇ ਹੱਥ 'ਚ ਲਿਆ, ਤੋ ਇਹ ਇੱਕ ਤਾਂ ਇਹਦੇ 'ਚ ਅਸੀਂ ਆਪਣੇ ਤਿੰਨ ਚਾਰ ਬੰਦਿਆਂ ਦੇ ਮੋਬਾਈਲ ਨੰਬਰ ਤੁਹਾਨੂੰ ਨੋਟ ਕਰਾ ਲਾਂਗੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਠੀਕ ਆ। ਉਹਦੇ 'ਚ ਸਾਡੇ ਬਲਾਕ ਪ੍ਰਧਾਨ ਗੁਰਮੀਤ ਸਿੰਘ ਸੰਘਰਾ ਔਰ ਨੰਬਰ ਤੁਹਾਡਾ ਕਿੰਨਾ?
94799।
94799 06061।
060।
ਰਜਿੰਦਰ ਕਿੰਗਰਾ ਜੀ।
88376।
ਹਾਂਜੀ।
88376।
88376 76007। ਇਹ ਕਦੋਂ ਵੀ ਸਾਡਾ ਨੰਬਰ ਤੁਸੀਂ ਲਾ ਸਕਦੇ ਆ, ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ। ਕੋਈ ਵੀ ਦਿੱਕਤ ਆਉਂਦੀ, ਅਸੀਂ ਤੁਹਾਡੇ ਨਾਲ ਖੜੇ ਆ।
ਠੀਕ।
88376 ਜੀ, 88376 76007।
ਉਹਨਾਂ ਨੂੰ ਬਾਅਦ ਚ ਲੈ ਲਿਆ ਜੀ।
ਕੋਈ ਨਹੀਂ, ਬਾਅਦ ਚ ਲੈ ਲਿਆ ਜੋ, ਅਸੀਂ ਇੱਥੇ ਬੈਠੇ ਹਾਂ, ਲਿਖ ਕੇ ਦੇ ਦਾਂਗੇ ਨੰਬਰ।
ਇਹਦੀ ਵੀ ਕਿਸੇ ਨੂੰ ਫੋਟੋ ਖਿੱਚਣੀ ਹੈ ਮੋਬਾਈਲ 'ਚ ਖਿੱਚ ਲਿਓ ਜੀ, ਠੀਕ ਆ।
ਆ ਹੁਣ ਅਧਿਕਾਰੀ ਵੀ ਬੋਲਣਗੇ।
83603 00838, ਸਿਮਰਜੀਤ ਬਰਾੜ ਘੁੱਦੂ ਵਾਲਾ, ਲੱਖੋਵਾਲ, ਵਾਈਸ ਪ੍ਰਧਾਨ ਪੰਜਾਬ।
ਨੰਬਰ ਦੁਬਾਰਾ ਬੋਲ।
83603 00838।
99143, 99143 94212, 99143 94212, ਡਾਕਟਰ ਸ਼ਿੰਗਾਰਾ ਸਿੰਘ। ਜਦੋਂ ਮਰਜ਼ੀ ਸੰਪਰਕ ਕਰ ਸਕਦੇ, ਤੁਹਾਡੇ ਨਾਲ ਤੁਰਾਂਗੇ।
ਹੁਣ ਜਿਹੜੇ ਰੀਜਨਲ ਮੈਨੇਜਰ ਪ੍ਰਵੀਨ ਸੋਨੀ ਜੀ, ਉਹ ਇਹ ਸਾਰੇ ਮਾਮਲੇ ਤੇ ਜਿਹੜੀ ਆਪਣੀ ਗੱਲਬਾਤ ਹੈਗੀ ਤੁਹਾਡੇ ਸਾਹਮਣੇ ਰੱਖਣਗੇ।
मैं प्रवीण सोनी,
ਮਾਈਕ ਨੇੜੇ ਕਰ ਲਓ।
मैं प्रवीण सोनी, रीजनल मैनेजर, जो फिरोजपुर और फरीदकोट डिस्ट्रिक्ट मेरे अंडर है। तो पहले जो हादसा हुआ, इसका बहुत खेद है और हम इसकी जिम्मे तो इसकी हम जिम्मेवारी लेते हैं और मैं सबको आश्वासन देता हूं कि पैसा जिसका भी यहाँ जमा हुआ है, बैंक के अंदर आके आप आए हैं, उसका वो सुरक्षित है, वो सेफ है। सबको ब्याज सहित पैसा मिलेगा। हमने इन्वेस्टिगेशन स्टार्ट कर दी है और ये जल्द ख़त्म होके आपको जल्द से जल्द हम आपको पेमेंट शुरू कर देंगे करना। और मैं ये आपसे दरख्वास्त करूँगा, कोई भी अफवाहों पे विश्वास ना कीजिए। ये धोखा हमारे साथ हुआ है, आपके साथ नहीं हुआ है। आपका पैसा सुरक्षित है। मैं ये आपको आश्वासन देना चाहता हूँ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਹਫਤੇ ਤੱਕ ਤੁਸੀਂ ਕੋਈ ਵੀ ਹੈਗੀ ਆ, ਕੋਈ ਵੀ ਤੁਸੀਂ ਫੋਨ ਕਰੋਗੇ, ਆਪਾਂ ਇਸ ਤਰ੍ਹਾਂ ਕਰਾਂਗੇ ਕਿ ਜਿੰਦਾ ਵੀ ਫੋਨ ਨੰਬਰ ਆਊਗਾ, ਉਹਦਾ ਇੱਕ ਆਪਾਂ WhatsApp group, ਹਾਂਜੀ।
ਹਾਂ, ਸੋਨੇ ਬਾਰੇ ਇਹ ਆ ਕਿ ਜਿਨ੍ਹਾਂ ਦਾ ਗੋਲਡ ਲੋਨ ਆ, ਸੋਨਾ ਜਮ੍ਹਾਂ ਸੀ, ਇੱਕ ਤਾਂ ਉਹ ਚੈੱਕ ਕਰਾਉਣਗੇ ਵੀ ਅਸਲੀ ਚੱਕ ਕੇ ਨਕਲੀ ਤਾਂ ਨਹੀਂ ਰੱਖਤਾ, ਠੀਕ ਆ। ਤੇ ਜਿਵੇਂ ਸੋਨੇ ਵਾਲਿਆਂ ਦਾ ਵੀ ਉਸੇ ਦਿਨ ਤੋਂ ਹੀ ਉਹਨਾਂ ਦਾ ਮਾਮਲਾ ਵੀ ਉਸੇ ਤਰ੍ਹਾਂ ਜਿਹੜਾ ਹੱਲ ਹੋਊਗਾ। ਜਾਂ ਕਿਸੇ ਨੇ ਬੀਮੇ ਦੀ ਕਿਸ਼ਤ ਭਰੀ ਆ, ਠੀਕ ਆ, ਉਹ ਤੁਸੀਂ ਸਾਡੇ ਸਾਰੇ ਜਿਹੜੇ ਨੰਬਰ ਹੈਗੇ ਆ ਉਹ ਤੁਸੀਂ ਲੈ ਲਓ, ਠੀਕ ਆ। ਹਫਤੇ ਦੇ ਬਾਅਦ ਜੋ ਜੋ ਵੀ ਪ੍ਰੋਗਰੈਸ ਹੋਊਗੀ ਉਹ ਅਸੀਂ ਚੈਨਲਾਂ ਰਾਹੀਂ ਵੀ, ਅਖਬਾਰਾਂ 'ਚ ਵੀ ਦਿੰਦੇ ਰਹਾਂਗੇ ਵੀ ਇੱਥੋਂ ਤੱਕ ਗੱਲ ਜਿਹੜੀ ਹੈਗੀ ਆ ਉਹ ਪਹੁੰਚ ਗਈ। ਅੱਜ ਜਿਹੜੀਆਂ ਤਿੰਨ ਜਥੇਬੰਦੀਆਂ ਦੇ ਨਾਲ ਇਹ ਗੱਲਬਾਤ ਜਿਹੜੀ ਆ ਹੋਈ ਆ, ਉਹਦੀ ਸਾਰੀ ਗੱਲ ਦੀ ਰਿਪੋਰਟ ਤੁਹਾਨੂੰ ਲਗਾਤਾਰ ਦੇਵਾਂਗੇ। ਹਾਂ, ਬੈਂਕ ਵੀ ਇੱਥੇ ਆ, SBI ਦੀ ਇੱਕ ਬ੍ਰਾਂਚ, ਮੰਨ ਲਓ ਭੱਜ ਵੀ ਜਾਣਗੇ, ਐਂ ਤਾਂ ਨਹੀਂ ਕਿ SBI bank ਹੀ ਬੰਦ ਕਰਕੇ ਭੱਜ ਜਾਣਗੇ, ਠੀਕ ਆ। ਇਹ ਨਹੀਂ ਹੈਗਾ ਗਾ। ਇਹ ਮਾਮਲਾ ਜਿਹੜਾ ਆਪਾਂ ਲਿਆ ਜਥੇਬੰਦੀਆਂ ਨੇ, ਇਹ ਤੁਹਾਡੀ ਪਾਈ ਪਾਈ ਵਾਪਸ ਕਰਾਉਣ ਤੱਕ ਇਹ ਜਿਹੜਾ ਸੰਘਰਸ਼ ਆ ਜਾਰੀ ਰਹੂਗਾ। 18 ਤਰੀਕ ਤੋਂ ਉਹਨਾਂ ਨੇ ਜਿਹੜਾ ਹੈਗਾ ਉਹ ਦੇਣੇ ਹੈਗੇ ਆ। ਹਾਂ, ਕਿਸੇ ਦੀ ਕੋਈ ਐਮਰਜੈਂਸੀ ਹੁੰਦੀ ਆ, ਮੰਨ ਲਓ ਕਿਸੇ ਦੇ ਘਰੇ ਕੋਈ ਵਿਆਹ, ਠੀਕ ਹੈ, ਜੋ ਕੋਈ ਹੋਰ ਐਮਰਜੈਂਸੀ ਆ, ਉਹ ਆਪਾਂ ਨਾ ਕਈ ਵਾਰੀ ਹੁੰਦਾ ਕਿ ਇਸ ਤਰ੍ਹਾਂ ਨਾ ਬਣਾ ਲਈਏ ਕਿ ਸਾਰੇ ਵਿਆਹ ਦਾ ਕਾਰਡ ਬਣਾ ਕੇ ਕੋਈ ਲੈ ਆਵੇ। ਮਤਲਬ ਆਪਾਂ ਵੀ ਇਸ ਗੱਲ ਨਾ ਕਰੀਏ ਕਿ ਆਪਾਂ ਕਾਊਂਟਰ ਉੱਥੇ ਕਹਤਾ ਵੱਧ ਲਾ ਦਿਓ ਤੁਸੀਂ ਵੀ ਤਾਂ ਕਿ ਛੇਤੀ ਪੜਤਾਲ ਹੋ ਜੇ। ਆਪਾਂ ਵੀ ਠਰਮਾ ਰੱਖੀਏ ਕਿ ਪੈਸੇ ਜਿੱਦਣ ਪਹਿਲੇ ਬੰਦੇ ਨੂੰ ਪੈਸੇ ਵਾਪਸ ਹੋ ਗਏ, 18 ਤਰੀਕ ਆ, ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਪਹਿਲਾਂ ਕਰੀਏ ਕਿ ਸਾਡੀ ਬੈਂਕ ਦਾ ਵਿਸ਼ਵਾਸ ਬਣਿਆ ਰਹੇ। ਸਾਰੀਆਂ ਉਹਨਾਂ ਨੇ ਗੱਲਾਂ ਕਹੀਆਂ। ਜੇ ਕਿਸੇ ਗੱਲ ਤੋਂ ਵੀ ਭੱਜਦੇ ਆ, ਕਿਸੇ ਗੱਲ ਤੋਂ ਵੀ ਭੱਜਦੇ ਆ, ਤਾਂ ਇਹ ਜ਼ਿੰਮੇਵਾਰੀ ਜਿਹੜੀ ਆ ਜਥੇਬੰਦੀਆਂ ਦੀ ਹੈ ਕਿ ਦੁਬਾਰਾ ਸੰਘਰਸ਼ ਸ਼ੁਰੂ ਕਰੇ ਤੇ ਇਹਨਾਂ ਦੀ ਜਿਹੜੀ ਹੈਗੀ ਬਾਂਹ ਮਰੋੜ ਕੇ ਇਹਨਾਂ ਦੇ ਪੈਸੇ ਜਿਹੜੇ ਲੋਕ ਤੁਹਾਡੇ ਆ ਉਹ ਵਾਪਸ ਕਰਵਾਵੇ। ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ 'ਚ ਆਉਣ ਦੀ ਜਿਹੜੀ ਜ਼ਰੂਰਤ ਨਹੀਂ। ਨੰਬਰ ਤੁਸੀਂ ਸਾਰਿਆਂ ਨੇ ਨੋਟ ਕਰ ਲਏ।